ਇੱਕ ਤਰਫਾ ਜਿੱਤ ਹੈ ਜਿਹੜੀ ਉਹ ਸਾਰੇ ਐਮਸੀ ਸਾਹਿਬਾਨ ਨੇ ਅੱਜ ਦਵਾਈ ਹੈ ਤੇ ਤੇ ਫਗਵਾੜਾ ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ। ਔਰ ਸਾਥੀਓ, ਜਿੱਥੇ ਮੈਂ ਧੰਨਵਾਦ ਕਰਦਾ ਸਾਰੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਫਗਵਾੜੇ ਦੇ ਵਿਕਾਸ ਦੇ ਲਈ ਅੱਜ ਸਾਡਾ ਸਾਥ ਦਿੱਤਾ ਹੈ, ਜਿੱਥੇ ਉਹਨਾਂ ਦਾ ਦਿਲ ਦੀ ਤੇ ਇਕਤਾਲੀ ਸ਼ਹਿਰ ਔਰ ਉਣੰਜਾ ਬਾਈ ਇਲੈਕਸ਼ਨਸ ਦੇ ਵਿੱਚ ਪਹਿਲਾਂ ਉਹਨਾਂ ਦੇ ਕਾਰਪੋਰੇਸ਼ਨਸ ਦੇ ਮੇਅਰ ਲਗਾਉਣ ਦੀ ਵਾਰੀ ਸੀ। ਦੱਸਣਾ ਚਾਹੂੰਗਾ ਕਿ ਫਗਵਾੜੇ ਦੀ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਤੇ ਅੱਜ ਦੀ ਜੋ ਇਹ ਮੇਅਰਲ ਇਲੈਕਸ਼ਨ ਹੋਈ ਹੈ, ਇਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਦੇ ਉੱਪਰ ਰਿਟਾਇਰਡ ਜੱਜ ਜਸਟਿਸ ਸ਼੍ਰੀ ਹਰਬੰਸ ਲਾਲ ਜੀ ਦੀ ਦੇਖ ਰੇਖ ਦੇ ਵਿੱਚ ਹੋਈਆਂ ਨੇ। ਬੜੀ ਫ੍ਰੀ ਐਂਡ ਫੇਅਰ ਹੋਈਆਂ ਨੇ, ਬੜੀਆਂ ਨਿਊਟਰਲ ਹੋਈਆਂ ਨੇ, ਤੇ ਉਹਨਾਂ ਨਿਊਟਰਲ ਚੋਣਾਂ ਦੇ ਵਿੱਚ ਵੀ ਅੱਜ ਇੱਕ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਸਾਡੇ ਅਲਾਈਅੰਸਸ ਨੂੰ ਮਿਲੀ ਹੈ। ਇਸੇ ਤਰੀਕੇ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਵੀ ਕਾਂਗਰਸ ਪਾਰਟੀ ਨੇ ਬੜਾ ਰੋਣਾ ਧੋਣਾ, ਬੜਾ ਰੋਂਡੀ ਪਾਉਣ ਵਾਲਾ ਕੰਮ ਹੈ ਜਿਹੜਾ ਉਹ ਕੀਤਾ ਸੀਗਾ। ਪਰ ਲੱਖ ਲੱਖ ਮੁਬਾਰਕਾਂ ਦਿੰਨਾ, ਕੰਗ੍ਰੈਚੁਲੇਟ ਕਰਦਾ ਸਾਡੀ ਸਾਰੇ ਸਾਥੀਆਂ ਨੂੰ, ਸਾਡੇ ਸਾਰੇ ਵਰਕਰਸ ਨੂੰ, ਵਲੰਟੀਅਰਸ ਨੂੰ, ਫਗਵਾੜਾ ਦੇ ਕੱਲੇ ਕੱਲੇ ਨਿਵਾਸੀ ਨੂੰ ਜਿੱਥੇ ਮੁਬਾਰਕਬਾਦ ਦਿੰਨਾ, ਉੱਥੇ ਹੀ ਉਚੇਚੇ ਤੌਰ ਤੇ ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ ਕਿ ਡਾਕਟਰ ਚੱਬੇਵਾਲ ਜੀ ਦਾ, ਮਾਨ ਸਾਹਿਬ ਦਾ, ਹਰਜੀ ਮੇਰੇ ਵੀਰ ਦਾ, ਰਾਜਾ ਜੀ ਦਾ, ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਦਲਜੀਤ ਕਾਕਾ ਜੀ, ਸਾਰੇ ਸਾਥੀਆਂ ਨੇ, ਸਾਰਿਆਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਤੇ ਉਚੇਚੇ ਤੌਰ ਤੇ ਮੁਬਾਰਕਬਾਦ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ bhagwant mann ਜੀ, ਸਾਡੀ ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਡਾਕਟਰ ਸੰਦੀਪ ਪਾਠਕ ਜੀ ਹੋਣੀ, ਰਾਘਵ ਚੱਢਾ ਜੀ, ਸੰਜੇ ਸਿੰਘ ਜੀ, ਸਾਰੀ ਸਾਡੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪੰਜੇ ਕਾਰਪੋਰੇਸ਼ਨਾਂ ਦੇ ਉੱਪਰ ਅੱਜ ਸੇਵਾ ਦਾ ਮੌਕਾ ਜਿਹੜਾ ਉਹ ਮਿਲ ਚੁੱਕਿਆ। ਤੇ ਮੈਂ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੂੰਗਾ ਕਿ ਅੱਜ ਤੋਂ ਬਾਅਦ ਸਾਰੀਆਂ ਧਿਰਾਂ, ਸਾਰੀਆਂ ਪਾਰਟੀਆਂ, ਕਿਉਂਕਿ ਇਲੈਕਸ਼ਨ ਤੱਕ ਮੈਂ ਸਮਝਦਾ ਕਿ ਪਾਰਟੀਬਾਜ਼ੀ ਹੋਣੀ ਚਾਹੀਦੀ ਹੈ, ਤੇ ਹੁਣ ਕਿਉਂਕਿ ਜਦੋਂ ਫਗਵਾੜੇ ਦੇ ਐਮਸੀਆਂ ਨੇ ਸਾਨੂੰ ਸੇਵਾ ਦਾ ਮੌਕਾ ਦੇ ਦਿੱਤਾ ਤੇ ਸਾਰੀਆਂ ਪਾਰਟੀਆਂ ਬਾਜ਼ੀਆਂ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਹਰ ਕੱਲੇ ਕੱਲੇ ਇੱਕ ਇੱਕ ਘਰ ਦਾ, ਇੱਕ ਇੱਕ ਫਗਵਾੜਾ ਨਿਵਾਸੀ ਦੀ ਡਿਵੈਲਪਮੈਂਟ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਡੀ ਇਸ ਟੀਮ ਦੀ ਹੋਊਗੀ। ਸਾਰੀਆਂ ਸਾਰੇ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੂੰ ਵੀ ਬੇਨਤੀ ਹੈ ਕਿ ਇਹ ਸੋਚ ਕੇ ਨਾਮੂ ਮਾਇੂਸ ਨਾ ਹੋਇਓ ਕਿ ਹੁਣ ਸਾਡੇ ਕੰਮ ਕਿੱਥੋਂ ਹੋਣਗੇ ਤੇ ਕਿਵੇਂ ਹੋਣਗੇ। ਤੁਸੀਂ ਤੁਸੀਂ ਸਿੱਧੇ ਮੱਥੇ ਆ ਕੇ ਸਾਡੀ ਇੱਥੋਂ ਦੀ ਲੀਡਰਸ਼ਿਪ ਨੂੰ, ਮੇਅਰ ਸਾਹਿਬ ਹੋਣਾਂ ਨੂੰ, ਸਾਰੀ ਸਾਡੀ ਲੀਡਰਸ਼ਿਪ ਨੂੰ ਮਿਲੋ, ਤੁਹਾਡੇ ਕੰਮ ਨੇ ਜਿਹੜੇ ਉਹ ਹੋਣਗੇ, ਕਿਉਂਕਿ ਅਸੀਂ ਅਸੀਂ ਸਰਬਪੱਖੀ ਵਿਕਾਸ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਫਗਵਾੜਾ ਵਾਸੀਆਂ ਦਾ ਬਹੁਤ ਬਹੁਤ ਮੁਬਾਰਕਾਂ ਤੇ ਕੰਗ੍ਰੈਚੁਲੇਸ਼ਨ।
ਅਮਨ ਜੀ, ਅਮਨ ਜੀ, ਇੱਕ ਕੁਐਸਚਨ ਆ ਜੀ। ਤੁਸੀਂ ਨਾ ਜਦੋਂ ਆ ਸਰ ਪਹਿਲਾਂ ਮੀਟਿੰਗ ਕੀਤੀ ਸੀਗੀ, ਉਹ ਚ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ ਔਰ ਫਗਵਾੜਾ ਦਾ ਤੁਹਾਡਾ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ।
ਨਾ ਨਾ ਬਸ, ਨੋ ਨੋ ਨੋ।
ਪਹਿਲੀ ਕਿਹੜੀ ਗਰੰਟੀ ਤੁਸੀਂ ਪੂਰੀ ਕਰੋਗੇ ਜੀ?
ਜਿਹੜੀਆਂ ਪੰਜੇ ਗਰੰਟੀਆਂ ਦਿੱਤੀਆਂ ਸੀਗੀਆਂ ਜੀ, ਉਹਨਾਂ ਦੇ ਉੱਪਰ ਕੱਲ ਤੋਂ ਹੀ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ। ਅਸੀਂ ਜੋ ਕਹਿੰਦੇ ਆ ਉਹ ਕਰਦੇ ਆ ਤੇ ਕਹਿੰਦੇ ਉਹੀ ਆ ਕਹਿੰਦੇ ਉਹੀ ਆ ਜੋ ਕਰਦੇ ਹੁੰਨੇ ਆ ਅਸੀਂ। ਉਹ ਉਹ ਵਿਜ਼ਨ ਨੇ ਜਿਹੜੀਆਂ ਉਹ ਗਰੰਟੀਜ਼ ਨੇ, ਅਸੀਂ ਆਪਦੇ ਸਾਥੀਆਂ ਤੋਂ, ਟੀਮ ਤੋਂ ਸਾਰੇ ਸਲਾਹ ਮਸ਼ਵਰੇ ਨਾਲ ਕੀਤਾ ਸੀਗਾ। ਪਰ ਉਸ ਤੋਂ ਇਲਾਵਾ ਵੀ ਮੈਂ ਕਹੂੰਗਾ ਫਗਵਾੜਾ ਨਿਵਾਸੀਆਂ ਨੂੰ ਕਿ ਜੋ ਤੁਹਾਡੀ ਲੰਬੇ ਸਮੇਂ ਦੇ ਕੰਮ ਪੈਂਡਿੰਗ ਪਏ ਨੇ, ਜੋ ਹੁਣ ਤੱਕ ਨਹੀਂ ਹੋਏ, ਉਹ ਅੱਜ ਤੋਂ ਬਾਅਦ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਹੋਣਗੇ। ਪੰਜਾਬ ਸਰਕਾਰ ਇਸ ਦੇ ਲਈ ਵਚਨਬੱਧ ਹੈ।
ਅਮਨ ਜੀ, ਹਾਂ, Chabbewal name and the result is before you.
ਬੁਲਾਓ ਜੀ।
Uh, do you term this the voice of Phagwara ਜਿਹੜੀ ਅੱਜ ਲੋਕਾਂ ਨੇ ਦਿੱਤੀ ਹੈ?
ਆ ਮੇਰਾ ਖਿਆਲ ਕਿ ਫਗਵਾੜੇ ਨੇ ਇਸ ਦਾ ਜਵਾਬ ਭਲੀ ਭਾਂਤੀ ਕਾਂਗਰਸ ਨੂੰ ਦੇ ਦਿੱਤਾ ਹੈ ਔਰ ਮੈਂ ਤੇ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਸਾਹਿਬ bhagwant mann ਜੀ ਦਾ ਔਰ ਸਾਡੇ ਅਹ, ਨੌਜਵਾਨ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਕਾਰਪੋਰੇਸ਼ਨ ਇਲੈਕਸ਼ਨ ਜਿੱਤੇ ਆ। ਔਰ ਮੈਂ ਸਮਝਦਾ ਕਿ ਉਹਨਾਂ ਲਈ, ਕਾਂਗਰਸੀਆਂ ਦੇ ਲਈ, ਜਿਨ੍ਹਾਂ ਨੇ ਸਾਡਾ ਵਿਰੋਧ ਕੀਤਾ, ਉਹਨਾਂ ਦੇ ਲਈ ਬਹੁਤ ਵੱਡਾ ਜਵਾਬ ਹੈ, ਜਿਹੜੇ ਇਹੀ ਕਹਿ ਰਹੇ ਸੀ ਕਿ ਹਾਰ ਜਾਣਾ ਤੁਸੀਂ। ਤੇ ਮੈਂ ਇੱਥੇ ਜ਼ਰੂਰ ਦੋ ਲਾਈਨਾਂ ਜ਼ਰੂਰ ਕਹਿਣਾ ਚਾਹੁੰਦਾ ਕਿ ਇੱਕ ਇੱਕ ਪਿਕਚਰ ਆਈ ਸੀ, ਉਹ ਚ ਸੀਗਾ ਕਿ "वो सिकंदर ही दोस्तों कहलाता है, हारी बाजी को जीत में बदल।"
ਕਰੋ ਮੂੰਹ ਕਰੋ ਮਿੱਠਾ, ਸ਼ੇਰ ਦੇ ਨਾਲੇ ਮੂੰਹ ਕਰੋ ਮਿੱਠਾ।
ਵੈਰੀ ਗੁੱਡ, ਸਾਰੇ ਇੱਧਰ ਦਿਓ।
ਵਾਹ ਜੀ ਵਾਹ, ਹਲੋ।
ਹਾਸ਼ਿਮ ਫਤਿਹ ਨਸੀਬ ਉਹਨਾਂ ਦੇ।